ਸਤਿ ਸ਼੍ਰੀ ਅਕਾਲ, Hamdard Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਜੀਤ ਕੌਰ ਤੇ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ। ਜਾਣਕਾਰੀ ਕਿਸ ਬਾਰੇ ਦਿੱਤੀ ਜਾਵੇਗੀ? ਡੇਰਾ ਬਾਬਾ ਜਵਾਹਰ ਦਾਸ ਜੀ ਦਾ ਸਾਲਾਨਾ ਜੋੜ ਮੇਲਾ ਆ, ਉਸ ਦੇ ਸੰਬੰਧ ਦੇ ਵਿੱਚ ਓਨਟਾਰੀਓ ਖਾਲਸਾ ਦਰਬਾਰ ਗੁਰੂ ਘਰ ਦੇ ਵਿੱਚ ਇੱਕ ਪ੍ਰੋਗਰਾਮ ਹੋਣ ਜਾ ਰਿਹਾ ਹੈ। ਉਸ ਦੇ ਬਾਰੇ ਤੁਹਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਤਮਾਮ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਇਸ ਦੀਆਂ ਹੋਰ ਜਿਹੜੀਆਂ ਡਿਟੇਲਸ ਨੇ, ਉਹ ਆਪਾਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਜੋ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ, ਉਹਨਾਂ ਤੋਂ ਇਸ ਬਾਰੇ ਜਾਣਕਾਰੀ ਲਵਾਂਗੇ। ਤੇ ਮੈਂ ਪਹਿਲਾਂ ਹੀ ਦੱਸਦਾਂ ਕਿ ਮੇਰੇ ਨਾਲ ਸਟੂਡੀਓ ਦੇ ਵਿੱਚ ਸਹਿਜ ਸਿੰਘ ਬਜਵਾੜਾ ਜੀ, ਸਰਦੂਲ ਸਿੰਘ ਥਿਆਰਾ ਜੀ ਅਤੇ ਪਰਮਜੀਤ ਸਿੰਘ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਜੀ। ਤੇ ਬਜਵਾੜਾ ਜੀ, ਮੈਂ ਪੁੱਛਣਾ ਚਾਹੂੰਗੀ, ਜਿਹੜਾ ਇਹ ਸਾਲਾਨਾ ਜੋੜ ਮੇਲਾ ਹੋਣ ਜਾ ਰਿਹਾ ਇੱਥੇ ਓਨਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਦੇ ਵਿੱਚ, ਇਹਨਾਂ ਦੀ ਜੀਵਨੀ ਤੇ ਇੱਕ ਵਾਰੀ ਝਾਤ ਪਾ ਦਈਏ।
ਬਾਬਾ ਜਵਾਹਰ ਦਾਸ ਜੀ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਬਹੁਤ ਹੀ ਪੁੱਜੇ ਹੋਏ ਮਹਾਂਪੁਰਸ਼ ਸਨ ਔਰ ਜਿਵੇਂ ਕਿ ਸਾਡੇ ਹੁਸ਼ਿਆਰਪੁਰ ਇਲਾਕੇ ਨੂੰ ਮਾਣ ਹੈ, ਜਦੋਂ ਅਸੀਂ ਐਂਟਰ ਕਰਦੇ ਹਾਂ ਤੇ ਉੱਥੇ ਇੱਕ ਬੋਰਡ ਲਗਾਇਆ ਕਿ ਜਿਵੇਂ ਕਿਸੇ ਇਲਾਕੇ ਨੂੰ ਕਿਸੇ ਚੀਜ਼ ਦਾ ਮਾਣ ਹੁੰਦਾ ਕਿ ਕੋਈ ਕਿਸੇ ਚੀਜ਼ ਲਈ ਪ੍ਰਸਿੱਧ ਹੈ, ਹੁਸ਼ਿਆਰਪੁਰ ਇਲਾਕਾ ਖਾਸ ਤੌਰ ਤੇ ਸੰਤਾਂ ਮਹਾਂਪੁਰਖਾਂ ਦੀ ਧਰਤੀ ਮੰਨੀ ਗਈ ਹੈ ਔਰ ਬਾਬਾ ਜਵਾਹਰ ਦਾਸ ਜੀ ਬਹੁਤ ਹੀ ਪੁੱਜੇ ਹੋਏ ਮਹਾਂਪੁਰਸ਼ ਸਨ, ਜਿਨ੍ਹਾਂ ਦਾ ਜਨਮ ਪਿੰਡ ਸੂਸਾ ਵਿਖੇ ਹੀ ਹੋਇਆ ਔਰ ਪਿਤਾ ਉਤਮ ਦਾਸ ਜੀ, ਮਾਤਾ ਦਇਆ ਕੌਰ ਜੀ, ਉਹਨਾਂ ਦੇ ਘਰ ਵਿਖੇ ਹੋਇਆ ਔਰ ਛੋਟੀ ਉਮਰ ਦੇ ਵਿੱਚ ਹੀ ਇਹਨਾਂ ਦੇ ਮਾਤਾ ਪਿਤਾ ਅਕਾਲ ਚਲਾਣਾ ਕਰ ਗਏ ਸਨ। ਵੱਡਾ ਭਰਾ ਵੀ ਅਕਾਲ ਚਲਾਣਾ ਕਰ ਗਿਆ ਸੀ ਤੇ ਬਾਅਦ ਵਿੱਚ ਇਹਨਾਂ ਨੇ ਭੈਣ ਦਾ ਵਿਆਹ ਕੀਤਾ। ਉਸ ਤੋਂ ਬਾਅਦ ਪ੍ਰਮਾਤਮਾ ਦੀ ਬੰਦਗੀ ਦੇ ਵਿੱਚ ਵਿਲੀਨ ਰਹੇ ਔਰ ਬਾ ਉਮਰ ਇਹਨਾਂ ਨੇ, ਜਿਵੇਂ ਕਿ ਬਾਣੀ ਦਾ ਫਰਮਾਨ ਹੈ ਕਿ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਲੇਕਿਨ ਐਸੇ ਮਹਾਂਪੁਰਖ ਜਿਹੜੇ ਕਿ ਇੰਨੀ ਸੇਵਾ ਕੀਤੀ, ਜੇ ਕੋਈ ਖੇਤੀ ਕਰ ਰਿਹਾ ਤੇ ਪਸ਼ੂਆਂ ਨੂੰ ਵੀ ਜਾ ਕੇ ਉੱਥੇ ਪਾਣੀ ਪਿਲਾਉਣਾ, ਕਿਸਾਨਾਂ ਨੂੰ ਪਾਣੀ ਪਿਲਾਉਣਾ, ਹੋਰ ਸਭ ਸੰਗਤਾਂ ਨੂੰ ਜਲ ਦੀ ਸੇਵਾ, ਬਹੁਤ ਹੀ ਸੇਵਾ ਸੀ ਉਹਨਾਂ ਦੀ ਤੇ ਬਹੁਤ ਹੀ ਪੁੱਜੇ ਹੋਏ ਮਹਾਂਪੁਰਸ਼ ਸਨ।
ਜੀ। ਤੇ ਥਿਆਰਾ ਜੀ, ਇਹਦੇ ਹੋਰ ਇਤਿਹਾਸ ਦੇ ਬਾਰੇ ਅਗਰ ਆਪਾਂ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਨੂੰ ਦੱਸੋ ਕਿ ਇਹ ਇੰਡੀਆ ਦੇ ਵਿੱਚ ਕਿਸ ਜਗ੍ਹਾ ਤੇ ਹੁੰਦਾ ਆ ਤੇ ਹੋਰ ਇਹਦਾ ਇਤਿਹਾਸ ਕੀ ਹੈ?
ਸਭ ਤੋਂ ਪਹਿਲਾਂ ਜੀ ਹਮਦਰਦ ਮੀਡੀਆ ਦੇ ਸਾਰੇ ਹੀ ਸਟਾਫ ਤੇ ਸਰੋਤਿਆਂ ਨੂੰ ਸਾਡੇ ਤਿੰਨਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਟੋਰਾਂਟੋ ਦੇ ਵਿੱਚ ਬੜਾ ਮਾਣ ਆ ਕਿ ਪਿੰਡ ਸੂਸਾ, ਜ਼ਿਲ੍ਹਾ ਹੁਸ਼ਿਆਰਪੁਰ ਤੇ ਸੰਤ ਬਾਬਾ ਜਵਾਹਰ ਦਾਸ ਜੀ ਬਹੁਤ ਵੱਡੇ ਕਰਨੀ ਵਾਲੇ ਮਹਾਂਪੁਰਸ਼ ਹੋਏ ਹਨ। ਉਹਨਾਂ ਦੇ ਡੇਰੇ ਵਿਖੇ, ਗੁਰਦੁਆਰਾ ਸਾਹਿਬ ਵਿਖੇ ਹਰ ਮਹੀਨੇ ਮੱਸਿਆ, ਸੰਗਰਾਂਦ ਜੋੜ ਮੇਲੇ ਹੁੰਦੇ ਹਨ ਤੇ ਜੋ ਜੇਠ ਦੀ ਸੰਗਰਾਂਦ ਹੁੰਦੀ ਹੈ, ਉਸ ਦਿਨ ਮੇਨ ਜਿਹੜਾ ਜੋੜ ਮੇਲਾ ਉਹ ਹੁੰਦਾ ਹੈ। ਅੱਜ ਹੀ ਪਤਾ ਲੱਗਾ ਹੈ ਕਿ ਇਹ ਜੋੜ ਮੇਲੇ ਨੇ ਇਕੱਠ ਜਿਹੜਾ ਸੀ ਪਿਛਲੇ ਸਾਰੇ ਸਾਲਾਂ ਨੂੰ ਪਛਾੜ ਕੇ 3 ਦਿਨ ਲਗਾਤਾਰ ਪ੍ਰੋਗਰਾਮ ਚੱਲਿਆ। ਇਹ ਮੇਲਾ ਜਿਸ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ ਛਪਾਰ ਦਾ ਮੇਲਾ ਸੋਚਦੇ ਹਾਂ, ਮਾਘੀ ਦਾ ਮੇਲਾ ਸੋਚਦੇ ਹਾਂ, ਜਿੰਨੇ ਵੀ ਵੱਡੇ ਮੇਲੇ ਹਨ ਉਹਨਾਂ ਵਿੱਚੋਂ ਇੱਕ ਹੈ।
ਬਾਬਾ ਜਵਾਹਰ ਦਾਸ ਜੀ ਉਸ ਪਿੰਡ ਦੇ ਜੰਮਪਲ ਹਨ। ਉਹਨਾਂ ਨੇ ਉਸ ਪਿੰਡ ਨੂੰ ਬਹੁਤ ਚਾਰ ਚੰਦ ਲਾਏ ਹਨ। ਉਸ ਸੰਬੰਧ ਵਿੱਚ ਪਿੰਡ ਸੂਸਾਂ, ਜ਼ਿਲ੍ਹਾ ਹੁਸ਼ਿਆਰਪੁਰ ਤੇ ਆਸ-ਪਾਸ ਦੀਆਂ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਟੋਰਾਂਟੋ ਵਿਖੇ ਓਂਟਾਰੀਓ ਖਾਲਸਾ ਦਰਬਾਰ, ਡਿਕਸੀ ਰੋਡ ਗੁਰਦੁਆਰਾ ਦੇ ਵਿੱਚ 24 ਮਈ ਨੂੰ ਦੁਪਹਿਰ 12 ਵਜੇ ਅਖੰਡ ਪਾਠ ਸਾਹਿਬ ਆਰੰਭ ਕਰਾਉਣੇ ਹਨ। ਉਹਨਾਂ ਦੇ ਭੋਗ ਠੀਕ 11 ਵਜੇ ਐਤਵਾਰ ਮਈ 26 ਨੂੰ ਪੈਣਗੇ ਤੇ ਹਾਲ ਨੰਬਰ 2 ਦੇ ਵਿੱਚ। ਅਸੀਂ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਉਸ ਦਿਨ 11 ਵਜੇ ਭੋਗ ਤੋਂ ਉਪਰੰਤ ਕੀਰਤਨ ਹੋਵੇਗਾ, ਢਾਡੀ ਸਿੰਘ ਲੱਗਣਗੇ ਤੇ ਬਾਬਾ ਜੀ ਦੇ ਜੀਵਨੀ ਬਾਰੇ ਵੀ ਆਪ ਜੀ ਨੂੰ ਵਿਸਤਾਰ ਪੂਰਵਕ ਦੱਸਿਆ ਜਾਵੇਗਾ। ਇਸ ਚੰਗੀ ਘੜੀ ਤੇ ਲਾਹਾ ਲੈਣ ਲਈ ਅਸੀਂ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਤਿੰਨੇ ਦਿਨ ਹੀ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਨੀ ਹੈ, ਕਿਉਂਕਿ ਪਿੰਡ ਸੂਸਾਂ ਦੇ ਸੇਵਾਦਾਰ ਇੱਥੇ ਬਹੁਤ ਹਨ, ਉਹਨਾਂ ਨੇ ਵੀ ਸੇਵਾ ਕਰਨੀ ਹੈ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉਸ ਦਿਨ ਆਪਾਂ ਸਾਰੇ ਹੁੰਮ ਹੁਮਾ ਕੇ ਪੁੱਜੀਏ ਤਾਂ ਕਿ ਬਾਬਾ ਜੀ ਦੇ ਜੀਵਨ ਤੋਂ ਲਾਹਾ ਲੈ ਸਕੀਏ ਤੇ ਆਪਣਾ ਜੀਵਨ ਸਫਲਾ ਕਰ ਸਕੀਏ।
ਜੀ, ਤੇ ਨਾਲ ਹੀ ਪਰਮਜੀਤ ਜੀ, ਮੈਂ ਪੁੱਛਣਾ ਚਾਹੂੰਗੀ ਕਿ ਇਸ ਸਮਾਗਮ ਦੇ ਵਿੱਚ ਹੋਰ ਕੀ ਕੁਝ ਹੋਵੇਗਾ? ਦੀਵਾਨ ਵੀ ਸਜਾਏ ਜਾਣਗੇ?
ਹਾਂਜੀ, ਬਿਲਕੁਲ ਜੀ। ਹਮਦਰਦ ਮੀਡੀਆ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਆਪਣੀ ਗੱਲ ਰੱਖਣ ਦਾ। ਤੇ ਜਿੱਦਾਂ ਤੁਸੀਂ ਪੁੱਛਿਆ, ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 24 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਆਰੰਭ ਹੋਣਗੇ ਦੁਪਹਿਰ ਨੂੰ 12 ਵਜੇ, ਤੇ ਐਤਵਾਰ ਨੂੰ 26 ਤਰੀਕ ਨੂੰ ਫਰਾਈਡੇ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ।
ਸੰਡੇ।
ਸੰਡੇ, ਸੌਰੀ, ਐਤਵਾਰ।
ਜੀ।
ਉਸ ਤੋਂ ਉਪਰੰਤ ਕੀਰਤਨ ਦਰਬਾਰ ਹੋਵੇਗਾ।
ਜੀ।
ਉਸ ਤੋਂ ਬਾਅਦ ਉਪਰੰਤ ਲੰਗਰ ਦੀ ਸੇਵਾ ਹੋਵੇਗੀ।
ਜੀ, ਤੇ ਥਿਆਰਾ ਜੀ, ਪਹਿਲਾਂ ਵੀ ਇਹ ਸਮਾਗਮ ਜਿਹੜਾ ਹੁੰਦਾ ਪਿਛਲੇ ਕਿੰਨੇ ਸਾਲਾਂ ਤੋਂ ਹੁੰਦਾ ਆ ਰਿਹਾ?
ਪਿਛਲੇ ਮੇਰੇ ਖਿਆਲ 10-12 ਸਾਲ ਤੋਂ ਇਹ ਪ੍ਰੋਗਰਾਮ ਸਾਰੇ ਪਿੰਡ ਦਾ ਇਲਾਕਾ ਇਕੱਠੇ ਹੋ ਕੇ ਕਰਾ ਰਹੇ ਆ ਤੇ ਬਹੁਤ ਉਤਸ਼ਾਹ ਹੁੰਦਾ ਸੰਗਤਾਂ 'ਚ, ਕਿਉਂਕਿ ਜੇ ਤੁਸੀਂ ਅੱਜ ਦੀਆਂ ਪੰਜਾਬ ਦੀਆਂ ਖਬਰਾਂ ਦੇਖੋ, ਮੇਨ ਖਬਰਾਂ ਵਿੱਚ ਉਸ ਗੁਰਦੁਆਰਾ ਸਾਹਿਬ ਦਾ ਜੋੜ ਮੇਲਾ ਜਿਹੜਾ ਆ ਉਹ ਆਉਂਦਾ ਆ।
ਜੀ। ਜੀ।
ਉਸ ਗੁਰਦੁਆਰਾ ਸਾਹਿਬ ਦੇ ਜੋ ਉੱਥੇ ਜਿਹੜੀ ਪੁਰਾਣੀ ਮਹਾਰਤ ਹੈ ਜੀ ਕਿ ਜਦੋਂ ਪਹਿਲੇ ਜ਼ਮਾਨੇ ਵਿੱਚ ਕਿਸੇ ਦੇ ਘਰ ਵੀ ਕੋਈ ਮੱਝ ਜਾਂ ਗਾਂ ਸੂੰਦੀ ਸੀ, ਪਹਿਲੇ ਦਿਨ ਦਾ ਦੁੱਧ ਜਿਹੜਾ ਸੀ ਉਹ ਸਾਰੇ ਹੀ ਲੋਕ ਉੱਥੇ ਲੈ ਕੇ ਜਾਂਦੇ ਸਨ ਸੰਗਤਾਂ।
ਜੀ।
ਇਸੇ ਤਰ੍ਹਾਂ ਹੀ ਜਦੋਂ ਕਿਸੇ ਨੇ ਕੋਈ ਨਵਾਂ ਬੌਲਦ ਜਾਂ ਬਹਿੜਾ ਜੋੜਨਾ ਹੋਵੇ ਪਹਿਲਾਂ, ਉਦੋਂ ਬਾਬਾ ਜੀ ਦੀ ਖੂਹੀ ਤੇ ਲੈ ਕੇ ਜਾਂਦੇ ਹੁੰਦੇ ਸਨ ਉੱਥੇ।
ਜੀ। ਜੀ।
ਉਸ ਟਾਈਮ ਦੇ ਵਿੱਚ ਜਿੰਨਾ ਕੁ ਮੈਨੂੰ ਪਤਾ ਹੈ ਜੀ, ਤਿੰਨ ਮਹਾਂਪੁਰਸ਼ ਹੋਏ ਹਨ। ਇੱਕ ਦੇ ਨਾਂ ਤੋਂ ਮੈਂ ਜਾਣੂ ਨਹੀਂ, ਦੂਜੇ ਬਾਬਾ ਮੰਝ ਜੀ ਜਿਹੜੇ ਸਨ ਮਾਈ ਦੀਆਂ ਕੰਗਾਂ ਵਾਲੇ ਦੇ ਹੁਸ਼ਿਆਰਪੁਰ 'ਚ, ਉਹ ਵੀ ਉਹਨਾਂ ਦੇ ਸਮਕਾਲੀ ਸਨ।
ਜੀ।
ਬਾਬਾ ਜੀ ਨੇ ਆਮ ਗਰੀਬਾਂ ਦੀ ਬਹੁਤ ਸੇਵਾ ਕੀਤੀ। ਤੁਸੀਂ ਬਲੀਵ ਨਹੀਂ ਕਰਨਾ, ਪਹਿਲਾਂ ਉਹ ਹਾਲੀਆਂ ਨੂੰ ਪਾਣੀ ਪਿਲਾਉਂਦੇ ਹੁੰਦੇ ਸੀ ਦੁਪਹਿਰ ਦੇ ਵਕਤ। ਫਿਰ ਉਹਨੇ ਦੇਖਿਆ ਵੀ ਜਦੋਂ ਆਪਾਂ ਹਾਲੀਆਂ ਨੂੰ ਪਾਣੀ ਪਿਲਾਉਂਦੇ ਹਾਂ ਤੇ ਜਿਹੜੇ ਡੰਗਰ ਆ ਲੋਕ ਉਹਨਾਂ ਨੂੰ ਹੋਰ ਵਾਹੁੰਦੇ ਆ, ਫਿਰ ਉਹਨਾਂ ਹਾਲੀਆਂ ਨੂੰ ਪਾਉਣ ਦੇ ਨਾਲ ਨਾਲ ਪਸ਼ੂਆਂ ਨੂੰ ਵੀ ਪਾਣੀ ਪਿਲਾਉਣ ਲੱਗ ਪਏ ਸੀ। ਉਹਨਾਂ ਦੀ ਬਹੁਤ ਮਿਹਨਤ ਆ, ਉਹਨਾਂ ਨੇ ਪਿੰਡ ਨੂੰ ਬਹੁਤ ਤਾਰਿਆ।
ਜੀ।
ਉਸ ਪਿੰਡ ਦੇ ਵਿੱਚ ਬਹੁਤ ਸਾਰੇ ਅਫਸਰ ਹਨ, ਉਸ ਪਿੰਡ ਵਿੱਚ ਬਹੁਤ ਵਧੀਆ ਸਕੂਲ ਚੱਲ ਰਹੇ ਹਨ। ਉਹ ਬਾਬਾ ਜੀ ਦੀ ਸਾਰੀ ਕਰਨੀ ਹੈ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਸ਼ੁੱਕਰਵਾਰ ਮਈ 24 ਨੂੰ ਠੀਕ 12 ਵਜੇ ਅਖੰਡ ਪਾਠ ਸਾਹਿਬ 2 ਨੰਬਰ ਹਾਲ 'ਚ ਰੱਖੇ ਜਾਣਗੇ ਤੇ 26 ਮਈ ਐਤਵਾਰ ਨੂੰ 11 ਵਜੇ ਭੋਗ ਪੈਣਗੇ। ਉਸ ਤੋਂ ਉਪਰੰਤ ਕੀਰਤਨ, ਢਾਡੀ, ਕਥਾਵਾਚਕ ਤੇ ਅਖੀਰ ਦੇ ਵਿੱਚ ਉਹਨਾਂ ਦੀ ਜੀਵਨੀ ਬਾਰੇ ਦੱਸਿਆ ਜਾਵੇਗਾ। ਅਸੀਂ ਸਾਰੇ ਇਲਾਕੇ ਦੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਤਿੰਨੇ ਦਿਨ ਹੀ ਗੁਰਦੁਆਰਾ ਸਾਹਿਬ ਦੀ ਸੇਵਾ ਕਰਨੀ ਹੈ ਤੇ ਸਾਰਿਆਂ ਨੇ ਐਤਵਾਰ ਨੂੰ 26 ਮਈ ਨੂੰ ਠੀਕ 11 ਵਜੇ ਹੁੰਮ ਹੁਮਾ ਪਹੁੰਚ ਕੇ ਪਹਿਲਾਂ ਭੋਗ ਦੇ ਸ਼ਲੋਕ ਸਰਵਣ ਕਰਨੇ ਹਨ, ਬਾਅਦ ਦੇ ਵਿੱਚ ਕੀਰਤਨ, ਕਥਾ, ਢਾਡੀ, ਉਹਨਾਂ ਦੀ ਜੀਵਨੀ ਬਾਰੇ ਤੇ ਬਾਅਦ 'ਚ ਆਪਾਂ ਸਾਰਿਆਂ ਨੇ ਸੇਵਾ ਕਰਨੀ ਹੈ, ਲੰਗਰ ਛਕਣਾ ਹੈ। ਗੁਰਦੁਆਰਾ ਡਿਕਸੀ ਰੋਡ ਗੁਰਦੁਆਰਾ ਸਾਹਿਬ, ਵਾਹਿਗੁਰੂ ਦੀ ਬਹੁਤ ਕਿਰਪਾ ਹੈ, ਬਹੁਤ ਖੁੱਲ੍ਹਾ ਥਾਂ ਹੈ, ਬਹੁਤ ਸੰਗਤਾਂ ਆਉਂਦੀਆਂ ਹਨ ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਥੋੜ੍ਹੀ ਬਹੁਤੀ ਜਿਸ ਤਰ੍ਹਾਂ ਹੋ ਸਕੇ ਗੁਰਦੁਆਰਾ ਸਾਹਿਬ ਦੀ ਸੇਵਾ ਵੀ ਕਰੀਏ ਤੇ ਆਪਣਾ ਜੀਵਨ ਸਫਲਾ ਕਰੀਏ।
ਜੀ, ਤੇ ਬਜਵਾੜਾ ਜੀ, ਜਿਹੜੀਆਂ ਸੰਗਤਾਂ ਨੇ ਅਖੰਡ ਪਾਠ ਸਾਹਿਬ ਦੇ ਵਿੱਚ ਸ਼ਾਮਲ ਹੋਣਾ ਹੈ, ਅਗਰ ਉਹਨਾਂ ਨੇ ਤੁਹਾਡੇ ਤੋਂ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਉਹ ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕਰ ਸਕਦੇ?
ਤੁਸੀਂ ਉਹਦੇ ਲਈ ਮੇਰਾ ਤਾਂ ਪਰਮਜੀਤ ਨੰਬਰ ਦੇ ਦਿਓ ਜੀ।
ਜੀ
ਜੀ।
ਮੇਰਾ ਨੰਬਰ ਆ 905 330 2237। ਪਰਮਜੀਤ ਸਿੰਘ, ਆਪਣਾ ਨੰਬਰ ਦੱਸ ਦਿਓ।
ਮੇਰਾ ਨੰਬਰ ਹੈ ਜੀ 416 873 7508।
ਜੀ, ਤੇ ਇਹਦੇ ਨਾਲ ਹੀ ਬਜਵਾੜਾ ਜੀ, ਤੁਸੀਂ ਕੋਈ ਹੋਰ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ?
ਬਸ ਇਹੀ ਹੈ ਜੀ ਕਿ ਜੋ ਮਹਾਂਪੁਰਖਾਂ ਦਾ ਜੀਵਨ ਹੈ, ਜੋ ਉਹਨਾਂ ਦੀਆਂ ਬਖਸ਼ਿਸ਼ਾਂ, ਉਹਨਾਂ ਨੂੰ ਹਾਸਲ ਕਰਨ ਵਾਸਤੇ ਆਪਾਂ ਉਹਨਾਂ ਦੇ ਉਪਦੇਸ਼ਾਂ ਤੇ ਚੱਲੀਏ ਔਰ ਉਹਨਾਂ ਦਾ ਜੋ ਇਹ ਆਪਾਂ ਮਨਾ ਰਹੇ ਹਾਂ ਮੇਲਾ ਇੱਥੇ ਟੋਰਾਂਟੋ ਵਿਖੇ canada ਦੇ ਵਿੱਚ, ਤੇ ਬੜੀ ਸ਼ਰਧਾ ਭਾਵਨਾ ਨਾਲ ਅਸੀਂ ਹਾਜ਼ਰੀਆਂ ਭਰੀਏ। ਇਸੇ ਤਰ੍ਹਾਂ ਹੀ ਉੱਥੇ ਜਿੱਥੇ ਫਲ ਲੱਗਦੇ ਆ, ਜੋ ਅਸੀਂ ਮੂੰਹੋਂ ਮੰਗ ਕੇ ਉੱਥੋਂ ਮੰਗਦੇ ਆ, ਜਿਸ ਤਰ੍ਹਾਂ ਸਭ ਕੁਝ ਪ੍ਰਾਪਤ ਹੁੰਦਾ, ਉਹ ਇੱਥੇ ਵੀ ਮਾਲਕ ਕਿਰਪਾ ਕਰੇਗਾ ਜੀ। ਬਸ ਇੰਨਾ ਹੀ ਕਹਿਣਾ ਚਾਹਾਂਗੇ।
ਜੀ, ਤੇ ਦਿਆਲਾ ਸਾਹਿਬ, ਕੋਈ ਪੋਲੀਟੀਕਲ ਲੀਡਰ ਜਾਂ ਫਿਰ ਕੋਈ ਹੋਰ ਪਹੁੰਚਣਗੇ?
ਉਸ ਦੇ ਲਈ ਜੀ ਅਸੀਂ ਪੋਲੀਟੀਕਲ ਲੀਡਰ ਨਹੀਂ, ਬਿਲਕੁਲ ਧਾਰਮਿਕ ਸਮਾਗਮ ਹੋਏਗਾ।
ਜੀ।
ਜੇ ਕੋਈ ਲੀਡਰ ਆਉਣਾ ਚਾਹੇ ਆ ਵੀ ਸਕਦੇ ਹਨ, ਉਹਨਾਂ ਨੂੰ ਇੱਕ ਦੋ ਮਿੰਟ ਟਾਈਮ ਵੀ ਮਿਲ ਸਕਦਾ, ਪਰ ਅਸੀਂ ਕਿਸੇ ਨੂੰ ਅਫੀਸ਼ੀਅਲੀ ਉਸ ਦਿਨ ਲਈ ਪੋਲੀਟੀਕਲ ਬੰਦਿਆਂ ਨੂੰ ਇਨਵਾਈਟ ਨਹੀਂ ਕਰਦੇ, ਕਿਉਂਕਿ ਬਾਬਾ ਜੀ ਦਾ ਜਨਮ ਦਿਨ ਆ, ਉੱਥੇ ਸਿਰਫ ਧਾਰਮਿਕ ਸਮਾਗਮ ਹੀ ਹੋਣਗੇ।
ਜੀ। ਤੇ ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ?
ਬਸ ਅਸੀਂ ਤਾਂ ਇਹ ਚਾਹੁੰਦੇ ਹਾਂ ਜੀ ਵੀ 24 ਨੂੰ ਜਦੋਂ ਪਾਠ ਰੱਖਣਾ, ਸਾਰੀਆਂ ਸੰਗਤਾਂ ਆਉਣ, ਇਸੇ ਤਰ੍ਹਾਂ 26 ਨੂੰ ਭੋਗ ਦੇ ਵਿੱਚ ਆ ਕੇ ਸਾਰਾ ਦਿਨ ਉੱਥੇ ਰਹਿਣ, ਤਾਂ ਕਿ ਬਾਬਾ ਜੀ ਦਾ ਜੀਵਨ ਜਿਹੜਾ ਉਹ ਆਪਾਂ ਉਹਦੇ ਬਾਰੇ ਸਿੱਖ ਸਕੀਏ ਤੇ ਉਸ ਦਿਨ ਦਾ ਲਾਹਾ ਲੈ ਸਕੀਏ।
ਜੀ, ਤੇ ਪਰਮਜੀਤ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਮੈਂ ਜੀ ਸਾਰੀਆਂ ਇਲਾਕਾ ਨਿਵਾਸੀ ਸਾਧ ਸੰਗਤ ਨੂੰ ਬੇਨਤੀ ਕਰਦਾ ਕਿ ਉਸ ਦਿਨ ਨੂੰ ਸਾਰੇ ਹੁੰਮ ਹੁਮਾ ਕੇ ਪਹੁੰਚੋ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਜੀ, ਤਾਂ ਇਹਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਟੂਡੀਓ ਦੇ ਵਿੱਚ ਆਉਣ ਲਈ ਤੇ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਤੇ ਹਮਦਰਦ ਮੀਡੀਆ ਗਰੁੱਪ ਦੇ ਸਰਦਾਰ ਅਮਰ ਸਿੰਘ ਭੁੱਲਰ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਆਪ ਜੀ।
ਤੁਸੀਂ ਗਾਹੇ ਬਗਾਹੇ ਸਾਡਾ ਮੈਸੇਜ ਲੋਕਾਂ ਤੱਕ ਪਹੁੰਚਾਉਂਦੇ ਆ, ਸੰਗਤ ਪਹੁੰਚਾਉਂਦੇ ਆ। ਅਸੀਂ ਪਿਛਲੇ ਤੋਂ ਪਿਛਲੇ ਵੀਕ ਤੁਹਾਡੇ ਮਦਰ ਡੇ ਦੀ ਵੀ ਇਨਫੋਰਮੇਸ਼ਨ ਦੇ ਕੇ ਗਏ ਸੀ। ਜਿੰਨਾ ਭਰਵਾਂ ਹੁੰਗਾਰਾ ਤੁਹਾਡੇ ਪ੍ਰੋਗਰਾਮ ਥਰੂ, ਤੁਹਾਡੇ ਅਖਬਾਰ ਸਹਿਤ ਸਾਨੂੰ ਮਿਲਿਆ, ਅਸੀਂ ਤੁਹਾਡਾ ਧੰਨਵਾਦ ਨਹੀਂ ਕਰ ਸਕਦੇ। ਇੰਨੀ ਸੰਗਤ ਸੀ ਉੱਥੇ, ਤੁਸੀਂ ਆਪ ਵੀ ਆਏ ਸੀ, ਦੇਖਿਆ ਕਿੰਨਾ ਵੱਡਾ ਤਿਉਹਾਰ ਸੀ।
ਜੀ, ਬਿਲਕੁਲ
ਤੇ ਇਸੇ ਤਰ੍ਹਾਂ ਵੀ ਅਸੀਂ ਆਸ ਰੱਖਦੇ ਹਾਂ ਕਿ 26 ਤਰੀਕ ਨੂੰ ਵੀ ਸੰਗਤ ਹੁੰਮ ਹੁਮਾ ਕੇ ਪਹੁੰਚਣਗੀਆਂ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਕੀ ਫਤਿਹ।
ਫਤਿਹ।
ਤੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਤੇ ਜਿਹੜੀ ਤਮਾਮ ਜਾਣਕਾਰੀ ਸਾਂਝੀ ਕੀਤੀ ਗਈ ਹੈ, ਮਈ 24 ਨੂੰ ਡਿਕਸੀ ਗੁਰਦੁਆਰਾ ਸਾਹਿਬ ਓਨਟਾਰੀਓ ਖਾਲਸਾ ਦਰਬਾਰ ਵਿਖੇ ਅਖੰਡ ਪਾਠ ਸਾਹਿਬ ਸਜਾਏ ਜਾ ਰਹੇ ਨੇ ਤੇ 26 ਮਈ ਨੂੰ ਉਹਦਾ ਭੋਗ ਪਾਇਆ ਜਾਏਗਾ। ਉਸ ਤੋਂ ਉਪਰੰਤ ਦੀਵਾਨ ਵੀ ਸਜਾਏ ਜਾਣਗੇ। ਤਾਂ ਸਾਰੀ ਸੰਗਤ, ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਹੁਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।